ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਸਾਰੇ ਠੀਕ ਠਾਕ ਵਧੀਆ ਹੋਗੇ। ਲਓ ਜੀ, ਆਪਾਂ ਵਧੀਆ। ਤੇ ਇੱਥੇ ਆਪਾਂ ਬਾਲਟੀਆਂ ਭਿੱਜੀਆਂ ਸੀ, ਭੇਈਆਂ ਸੀ, ਤੇ ਹੁਣ ਲੱਗੀ ਆ ਮੈਂ ਸਾਫ਼ ਕਰਨ ਬਾਲਟੀਆਂ। ਤੇ ਬਾਲਟੀਆਂ ਨੂੰ ਦੋ ਤਿੰਨ ਦਿਨ ਭਿੱਜੀਆਂ ਨੂੰ ਹੋ ਗਏ ਸੀਗੇ। ਭਿੱਜ ਕੇ ਗਏ ਸੀ ਮਿਸਤਰੀ, ਪਾ ਗਏ ਸੀ ਪਾਣੀ ਤੇ ਸਾਫ਼ ਕਹਿੰਦੇ ਕਰ ਲਿਓ। ਤੇ ਬਾਕੀ ਦੋ ਕੁ ਭਿੱਜ, ਬਾਕੀ ਮੈਂ ਖਾਲੀ ਕਰ ਕੁਰ ਕੇ ਭੇਅ ਲਈਆਂ ਸੀਗੀਆਂ। ਮਾੜਾ ਮੋਟਾ ਪੇਂਟ ਹੀ ਕੱਢ ਲਿਆ ਸੀਗਾ ਤੇ ਬਾਕੀ ਆਪਾਂ ਭੇਅ ਲਈਆਂ। ਤੇ ਹੁਣ ਬਸ ਆਪਾਂ ਇੱਥੇ ਲੱਗੇ ਹਾਂ ਧੋਣ ਚੰਗੀ ਤਰ੍ਹਾਂ। ਇੱਥੇ ਆ ਪੱਤਰੀ ਜਿਹੀ ਨਾਲ ਸਾਫ਼ ਕਰ ਦੂੰਗੀ, ਕੁਝ ਕੁਝ ਸਟੀਲ ਵੂਲ ਜਿਹੀ ਨਾਲ ਰਗੜੀਆਂ ਜਾਣੀਆਂ, ਝੱਟ ਸਾਫ਼ ਹੋ ਜਾਣੀਆਂ ਕਰ ਕੁਰ ਕੇ ਸਾਫ਼। ਤੇ ਹੁਣ ਰੱਖਦੇ ਹਾਂ ਇੱਥੋਂ ਖਲਾਰਾ ਜਿਹੜਾ ਚੁੱਕਦੇ ਹਾਂ, ਕਿੰਨਾ ਕੁਛ ਮਿਸਤਰੀਆਂ ਨੇ ਲਬੇੜਿਆ, ਸਾਰਾ ਕੁਛ ਹੀ ਪਿਆ ਵਾ। ਹੌਲੀ ਹੌਲੀ ਮਤਲਬ ਕਰਦੇ ਹਾਂ ਸਾਫ਼ ਸਫਾਈ। ਤੇ ਬਾਕੀ ਬੱਚੇ ਆਪਾਂ ਡਏ ਆ ਖੇਡਣ, ਉਹਨਾਂ ਦਾ ਸਿਰ ਪੈਰ ਵਾਹ ਤੇ ਬੱਚੇ ਡਏ ਆ ਖੇਡਣ ਸਿਰ ਸੁਰ ਵਾਹ ਕੇ। ਤੇ ਮੰਜੇ ਵਾਲੇ ਭਾਈ ਮੰਜਾ ਵੀ ਆਉਣ ਗਿਆ, ਮੰਜਾ ਆਉਣ ਆਇਆ ਸੀਗਾ। ਉਸੇ ਦਿਨ ਦੀ ਵੀਡੀਓ ਜਿਸ ਦਿਨ ਮੰਜਾ ਆਉਣ ਆਇਆ ਸੀਗਾ। ਤੇ ਬਾਕੀ ਇੱਥੇ ਅਸੀਂ ਆਪਣਾ ਡਏ ਕੰਮ ਕਾਰ ਕਰਨ, ਤੇ ਕੁਝ ਕੂਲਰ ਵੀ ਸਾਫ਼ ਸੂਫ ਕਰਨਾ ਸੀ, ਉਹ ਮੈਂ ਇਹਨਾਂ ਨੂੰ ਕਹਿੰਦੀ, ਕਹਿੰਦੇ ਪਹਿਲਾਂ ਬਾਲਟੀਆਂ ਦਾ ਖਲਾਰਾ ਚੁੱਕ, ਫਿਰ ਕੂਲਰ ਬਾਅਦ 'ਚੋਂ ਧੋਵਾਂਗੇ। ਉਹਨੂੰ ਪੇਂਟ ਕਰਨ ਦਾ ਇਰਾਦਾ ਸੀਗਾ ਕੂਲਰ ਨੂੰ, ਤੇ ਮੈਂ ਕਿਹਾ ਚਲੋ ਠੀਕ ਆ। ਤੇ ਬਸ ਇੱਥੇ ਮੈਂ ਬਾਲਟੀਆਂ ਨੂੰ ਸਾਫ਼ ਸੂਫ ਕਰਦੀ ਪਈ, ਸਾਫ਼ ਕਰਕੇ ਤੇ ਰੱਖ ਦਾਂਗੇ। ਤੇ ਬਾਕੀ ਉਸ ਤੋਂ ਬਾਅਦ ਅੰਦਰਾਂ ਦੇ ਥੋੜ੍ਹੇ ਕੱਪੜੇ ਕੁੱਪੜੇ ਦੀ ਤਹਿ ਤੂਹ ਮਾਰਨੇ, ਉਹ ਮਾਰੂੰਗੀ ਕੱਪੜੇ ਤਹਿ। ਤੇ ਪਹਿਲਾਂ ਬਾਲਟੀਆਂ ਸਾਫ਼ ਜਿਹੜੀਆਂ ਕਰ ਲਈਏ, ਕਿਉਂਕਿ ਬਾਥਰੂਮ ਇੱਥੇ ਨਾ ਖਲਾਰਾ ਜਿਹਾ ਬੜਾ ਪਿਆ ਸੀ ਤੇ ਫਿਰ ਬੜਾ ਔਖਾ ਜਿਹਾ ਲੱਗਦਾ ਸੀ ਖਲਾਰੇ ਜਿਹੇ ਦੇ ਨਾਲ ਹੈ ਨਾ। ਬਾਲਟੀਆਂ ਚੁੱਕੀਆਂ ਖਲਾਰਾ ਮੁੱਕ ਜੂਗਾ। ਤੇ ਉਸ ਤੋਂ ਬਾਅਦ ਆਪਾਂ ਆ ਗਏ ਸੀ ਅੰਦਰ। ਇੱਥੇ ਨਾ ਪ੍ਰੈਸ ਟੇਬਲ ਉਸ ਦਿਨ ਇਹਨਾਂ ਨੇ ਦੂਜੀ ਸਾਈਡ 'ਤੇ ਲਾ ਤਾ, ਤੇ ਮੈਂ ਇਹਨਾਂ ਨੂੰ ਕਿਹਾ ਨਹੀਂ, ਜਿੱਥੇ ਅੱਗੇ ਸੀ ਨਾ ਪ੍ਰੈਸ ਟੇਬਲ ਉੱਥੇ ਸੂਤਰ ਆਉਣਾ, ਆਪਾਂ ਉੱਥੇ ਹੀ ਲਾਈਏ। ਤੇ ਕਹਿੰਦੇ ਠੀਕ ਆ। ਤੇ ਮੈਂ ਡਈ ਇੱਥੇ ਪ੍ਰੈਸ ਟੇਬਲ ਤੋਂ ਕੱਪੜੇ ਕੁਪੜੇ ਚੁੱਕਣ, ਤੇ ਪ੍ਰੈਸ ਟੇਬਲ 'ਚ ਵਿਹਲਾ ਕਰੂੰਗੀ, ਵਿਹਲਾ ਕਰਕੇ ਫਿਰ ਦੂਜੀ ਸਾਈਡ 'ਤੇ ਕਰੂੰਗੀ। ਤੇ ਕੁਝ ਕੱਪੜੇ ਜਿਹੜੇ ਸਰਦੀਆਂ ਵਾਲੇ ਹੈ ਨਾ, ਰੱਖਣ ਰੁੱਖਣ ਵਾਲੇ, ਇਹ ਕੱਢਣ ਕੱਢੇ ਸੀਗੇ, ਤੇ ਬਸ ਤਹਿ ਲਾ ਕੇ ਰੈਕ ਦੇ ਵਿੱਚ ਰੱਖ ਦੂੰਗੀ। ਤੇ ਬਾਕੀ ਅਜੇ ਨਾ ਇਹ ਸੈੱਟ ਅਪ ਜਿਹੀ ਨਹੀਂ ਹੋਈ, ਸੈੱਟ ਸੁੱਟ ਜਿਹਾ ਕਰਨ ਵਾਲਾ ਸਮਾਨ ਸਾਰਾ ਹੀ। ਬਸ ਇਸ ਤਰ੍ਹਾਂ ਹੀ ਸੁੱਟ ਸੁੱਟ ਲਿਆ ਸੀ ਅੰਦਰਾਂ ਦੇ ਵਿੱਚ, ਉਹਦੀ ਸਾਫ਼ ਸਫਾਈ ਕਰਕੇ ਬੈੱਡ ਸ਼ੀਟਾਂ ਵੀ ਧੋ ਧੂ ਕੇ ਕੁਝ ਪਰਦੇ ਪੁਰਦੇ ਵੀ ਪਾ ਤੇ ਆ। ਬਸ ਆਹ ਪ੍ਰੈਸ ਟੇਬਲ ਆਪਾਂ ਦੂਸਰੀ ਸਾਈਡ 'ਤੇ ਕਰ ਦਾਂਗੇ। ਤੇ ਜਿਹੜੇ ਮੰਜੇ ਮਮਟੀ 'ਚ ਚੜਾਉਂਗੀ ਮੈਂ ਉੱਪਰ, ਕਿਉਂਕਿ ਮੰਜਿਆਂ ਦੀ ਲੋੜ ਤਾਂ ਨਹੀਂ, ਮੰਜੇ ਉੱਪਰ ਕਰ ਦੇਣੇ। ਬਸ ਦੋ ਤਿੰਨ ਮੰਜੇ ਥੱਲੇ ਰੱਖਣੇ, ਬਾਕੀ ਦੋ ਕੁ ਮੰਜੇ ਆਪਾਂ ਉੱਪਰ ਕਰ ਦਾਂਗੇ। ਤੇ ਬਾਕੀ ਹੁਣ ਧੋ ਕੇ ਪ੍ਰੈਸ ਟੇਬਲ ਦੂਸਰੀ ਸਾਈਡ 'ਤੇ ਲੈ ਜਾਂਗੇ, ਕੋਰਨਰ 'ਚ ਜਿੱਥੇ ਅੱਗੇ ਪਿਆ ਸੀਗਾ ਉਹਦੀ ਸਾਈਡ 'ਤੇ ਲੈ ਜਾਂਗੇ।
ਪਤੁੰਡੇ ਬਣਾ ਥਾਂ ਬਣਾ।
ਤੇ ਬਾਕੀ ਆਪਾਂ ਕੱਪੜੇ ਤੈਅ ਤੂਹ ਮਾਰ ਕੇ ਹੁਣ ਮੈਂ ਰੱਖ ਲੂੰਗੀ ਵਿੱਚ। ਤੇ ਬਾਕੀ ਹੁਣ ਹੌਲੀ ਹੌਲੀ ਸਫਾਈ ਹੋਈ ਜਾਂਦੀ ਹੈ, ਝਾੜੂ ਪੋਚਾ ਹੋਈ ਜਾਂਦਾ ਨਾ ਘਰੇ, ਤੇ ਸਾਫ਼ ਸਫਾਈ ਜਿਹੜੀ ਤੁਰੀ ਹੁੰਦੀ ਹੋਈ ਜਾਂਦੀ ਹੈ ਨਾ। ਤੇ ਬਸ ਇੱਥੇ ਹੁਣ ਟੇਬਲ ਜਿਹੜਾ ਦੂਸਰੀ ਸਾਈਡ 'ਤੇ ਹੋ ਗਿਆ ਵਿਹਲਾ, ਤੇ ਦੂਸਰੀ ਸਾਈਡ 'ਤੇ ਲੈ ਜਾਂਗੇ।
ਤੇ ਬਾਕੀ ਤੁਸੀਂ ਖਲਾਰਾ ਵੇਖ ਸਕਦੇ ਜੇ। ਤੇ ਇੱਧਰ ਲੱਗ ਪਈ ਹਾਂ ਮੈਂ ਹੁਣ ਰੈਕ ਦੀ ਸਾਫ਼ ਸਫਾਈ ਕਰਨ। ਸਾਫ਼ ਸਫਾਈ ਕਰਕੇ ਤੇ ਨਾਲ ਹੀ ਹੈ ਨਾ ਕਿ ਬੱਚੇ ਉਸ ਤੋਂ ਬਾਅਦ ਨਾਲ ਰੋਟੀ ਪਾਣੀ ਹੈ ਨਾ ਬਣਾਈ, ਸਬਜ਼ੀ ਸੁਬਜ਼ੀ ਬਣਾਈ, ਸਬਜ਼ੀ ਰੱਖ ਕੇ ਤੇ ਰੋਟੀ ਲੱਗ ਪਈ ਸੀ। ਮੈਂ ਟੇਬਲ ਦੀ ਸਫਾਈ ਸਫੂਈ ਕੀਤੀ ਰੈਕ ਦੀ, ਅਤੇ ਸਫਾਈ ਸਫੂਈ ਕਰਕੇ ਤੇ ਨਾਲ ਹੀ ਉਸ ਤੋਂ ਬਾਅਦ ਫਿਰ ਰੋਟੀ ਰੂਟੀ ਪਕਾ ਕੇ ਜਿੰਨੀ ਕੁ ਹੋ ਗਈ ਹੈ ਨਾ ਉਨੀ ਕੁ ਰੈਕ ਰੈਕ ਸਵਾਰ ਲਿਆ ਸੀਗਾ। ਅਤੇ ਬਾਕੀ ਆਪਾਂ ਕੱਲ੍ਹ ਨੂੰ ਮਤਲਬ ਕਰਾਂਗੇ ਬੱਚੇ ਸਕੂਲ ਤੋਰ ਕੇ ਹੈ ਨਾ। ਬਾਕੀ ਸਾਫ਼ ਸਫਾਈ ਕੱਲ੍ਹ ਨੂੰ ਸਵੇਰੇ ਵੇਖ ਲੂੰਗੀ। ਕੱਲ੍ਹ ਸਵੇਰੇ ਨਾ ਉੱਪਰ ਨਾ ਕੋਠੇ ਦਾ ਇਰਾਦਾ ਵਾ ਸਾਫ਼ ਕਰਨ ਦਾ, ਕਿਉਂਕਿ ਕੋਠੇ 'ਤੇ ਖਲਾਰਾ ਬੜਾ ਪਾਇਆ ਮਿਸਤਰੀਆਂ ਨੇ, ਸੀਮੈਂਟ ਸੂਮੈਂਟ ਰੇਤਾ ਰੂਤਾ ਜੀ, ਮਤਲਬ ਜਦੋਂ ਝਰਨੇ ਲਾਏ ਜਾਂਗਲੇ ਜੇ ਉਦੋਂ ਨਾ ਮਤਲਬ ਖਲਾਰਾ ਜਿਹਾ ਸੀਗਾ ਮਿਸਤਰੀਆਂ ਨੇ ਪਾਇਆ। ਬਾਕੀ ਉਹ ਰੋੜੇ ਰਾੜੇ ਤੇ ਕਰ ਗਏ ਸਾਈਡ 'ਤੇ, ਬਾਕੀ ਪਰ ਚੁੱਕਣਾ ਪੈਣਾ, ਇੱਕ ਵਾਰੀ ਝਾੜੂ ਨਾਲ ਸਫਾਈ ਹੋਊਗੀ, ਉਹ ਮੈਂ ਕਿਹਾ ਮੈਂ ਦਿਨੇ ਕਰੂੰਗੀ। ਅਤੇ ਬਾਕੀ ਪੇਟੀ ਨੂੰ ਵੀ ਧੁੱਪ ਲਵਾਉਣੀ, ਪੇਟੀ ਵੀ ਵਿਚਕਾਏ ਸੁੱਟੀ ਹੈ ਮਿਸਤਰੀਆਂ ਨੇ, ਇਹ ਪੇਂਟ ਵਾਲਿਆਂ ਨੇ ਧੋ ਧੂ ਕੇ, ਅਤੇ ਉਹਦਾ ਸਗੋਂ ਸਟੈਂਡ ਵੀ ਤੋੜਿਆ ਵਾ, ਉਹ ਵੀ ਵੇਖਣਾ ਹੁਣ ਖਾਲੀ ਕਰਕੇ ਅਤੇ ਉਹਨੂੰ ਸਾਫ਼ ਕਰੂੰਗੀ ਮੈਂ। ਅਤੇ ਬਾਕੀ ਇੱਥੇ ਮੈਂ ਕੱਪੜੇ ਹੈ ਨਾ ਗਰਮੀਆਂ ਵਾਲੇ ਕੱਢ ਲਏ, ਰੈਕ 'ਚੋਂ ਕੱਢਣ ਵਾਲੇ ਉਹ ਕੱਢ ਕੇ ਅਤੇ ਸਰਦੀਆਂ ਵਾਲੇ ਜਿਹੜੇ ਰੱਖਤੇ ਆ ਵਿੱਚ। ਅਤੇ ਬਸ ਇਸ ਤਰ੍ਹਾਂ ਹੀ ਕੰਮ ਧੰਦੇ। ਖਲਾਰਾ ਜਦੋਂ ਕੱਪੜਿਆਂ ਦਾ ਕਿੰਨਾ ਖਲਾਰਾ ਪੈ ਜਾਂਦਾ, ਜਦੋਂ ਕੱਪੜੇ ਸਾਹਮਣੇ ਹੋਣ ਤਾਂ ਕਿੰਨਾ ਔਖਾ ਜਿਹਾ ਲੱਗਦਾ ਵਾ ਕੱਪੜਿਆਂ ਦਾ ਖਲਾਰਾ ਕਰਨ ਸਾਹਮਣੇ, ਕਿ ਕਾਫੀ ਫਿਰ ਔਖੇ ਜਿਹੇ ਲੱਗਦੇ। ਚਲੋ ਫਿਰ ਹੌਲੀ ਹੌਲੀ ਸਾਂਭ ਹੀ ਲਏ। ਅਤੇ ਇਹ ਆ ਅਗਲੇ ਦਿਨ ਦੀ ਵੀਡੀਓ ਜੀ।
ਚੱਲ ਮਾਰ ਝਾੜੂ।
ਇੱਥੇ ਆਪਾਂ ਬੱਚੇ ਬੁੱਚੇ ਤੋਰ ਕੇ ਅਤੇ ਆ ਗਏ ਸੀਗੇ ਉੱਪਰ, ਅਤੇ ਇੱਥੋਂ ਰੋੜੇ ਰਾੜੇ ਕਰਤੇ ਇੱਕ ਸਾਈਡ 'ਤੇ, ਅਤੇ ਬਾਕੀ ਆਪਾਂ ਲੱਗ ਪਏ ਹਾਂ ਕੋਠੇ ਦੀ ਸਾਫ਼ ਸਫਾਈ ਕਰਨ। ਵਿਹੜਾ ਹੁਣ ਕਿਉਂਕਿ ਕੋਠੇ 'ਤੇ ਖਲਾਰਾ ਬਹੁਤ ਜ਼ਿਆਦਾ ਵਾ, ਇਹਨਾਂ ਨੇ ਕਹੀਆਂ ਨਾਲ ਪਾ ਪਾ ਕੇ ਸੁੱਟਤਾ ਸੀ। ਮੈਂ ਢੇਰੀਆਂ ਹੌਲੀ ਹੌਲੀ ਲਾਤੀਆਂ ਸੀ। ਪਹਿਲਾਂ ਮੈਂ ਝਾੜੂ ਨਾਲ ਡਈ ਸੀ ਫੋਲਣਾ ਹੋਈਆਂ ਨੂੰ, ਪਰ ਇਹਦੇ ਨਾਲ ਸੂਤਰ ਨਹੀਂ ਆਇਆ। ਉਸ ਤੋਂ ਬਾਅਦ ਨਾ ਮੈਂ ਬੋਕਰ ਮਾਰੀ, ਮਤਲਬ ਤੀਲਾਂ ਵਾਲੇ ਝਾੜੂ ਨਾਲ ਸਾਰੀ ਸਫਾਈ ਜਿਹੜੀ ਵਿਹੜੇ ਦੀ ਕਰੂੰਗੀ ਉੱਪਰਲੇ ਦੀ, ਕਿਉਂਕਿ ਉੱਪਰ ਖਲਾਰਾ ਬਹੁਤ ਜ਼ਿਆਦਾ ਸੀਗਾ।
ਝੂਠ।
ਅਤੇ ਚਲੋ ਹੁਣ ਹੈ ਨਾ ਮੈਨੂੰ ਇਹ ਸੀਗਾ ਕਿ ਜੇ ਮੀਂਹ ਪੈ ਗਿਆ ਨਾ ਤਾਂ ਸਾਰਾ ਪਨਾਲਿਆਂ ਰਾਹ ਪਨਾਲਿਆਂ 'ਚ ਫਸ ਜਾਣਾ ਵਾ ਕਚਰਾ ਕੁਚਰਾ ਜਿਹਾ, ਬਹੁਤ ਜ਼ਿਆਦਾ ਖਲਾਰਾ ਸੀ।
ਕਹਿ ਕਿੱਥੇ ਬਹਿਣਾ ਕਿੱਥੇ ਇੱਥੇ? ਝੂਠ।
ਇੱਧਰ ਇੱਕ ਢੇਰੀਆਂ ਲੱਗੀਆਂ, ਖਲਾਰਾ ਹੀ ਖਲਾਰਾ, ਕਿਤੇ ਡੱਬੇ ਡੁੱਬੇ ਖਿਲਰੇ ਪਏ ਪੇਂਟ ਪੂੰਟ ਵਾਲੇ। ਸਾਫ਼ ਸਫਾਈ ਚੱਲ ਆਪਣੀ ਇਸ ਤਰ੍ਹਾਂ ਚੱਲਦੀ ਰਹੂਗੀ। ਇੱਥੇ ਮੈਂ ਡਈ ਸੀ ਝਾੜੂ ਨਾਲ ਇਕੱਠਾ ਕਰਨ ਡਈ ਸੀ ਕੂੜਾ, ਤੇ ਗੁਰਸਾਹਿਬ ਹੁਣ ਬਾਲਟੀਆਂ 'ਚ ਪਾਪਾ ਪਹਿਲਾਂ ਮਨਮੀਤ ਦੇ ਪਾਪਾ ਡਏ ਸੀ ਚੁੱਕਣ, ਹੁਣ ਗੁਰਸਾਹਿਬ ਡਿਆ ਵਾ ਚੁੱਕਣ। ਅਤੇ ਬਾਕੀ ਆਪਣਾ ਖਲਾਰਾ ਵੇਖੋ ਜੀ ਕਿੰਨਾ ਵਾ, ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਝਰਨੇ ਕਿਵੇਂ ਦੇ ਲੱਗੇ। ਉੱਪਰ ਮਮਟੀ 'ਤੇ ਵੀ ਲਾ ਤੇ ਆਪਾਂ ਜੀ ਪੇਂਟ ਕਿਵੇਂ ਦਾ ਲੱਗਾ ਤੁਹਾਨੂੰ। ਬਸ ਹੁਣ ਸਫਾਈ ਉਹ ਚੱਲੀ ਏ, ਥੋੜ੍ਹੇ ਕੁ ਦਿਨ ਲੱਗਣਗੇ, ਉਸ ਤੋਂ ਬਾਅਦ ਫਿਰ ਮੈਂ ਘਰ ਦਾ ਹੋਮ ਟੂਰ ਦਊਂਗੀ। ਅਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਅਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਚੈਨਲ 'ਤੇ ਨਿਊ ਆ ਜਿਹੜੇ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ। ਅਤੇ ਬਸ ਆਪਾਂ ਇੱਥੇ ਕਰ ਲਈਏ ਸਫਾਈ ਕੋਠੇ ਦੀ। ਸਫਾਈ ਕਰਕੇ ਤੇ ਕਾਫੀ ਮਤਲਬ ਕਿ ਭਾਰਾ ਹੀ ਨਾ ਕੂੜਾ, ਤੇ ਮੇਰੀਆਂ ਤਾਂ ਬਾਹਾਂ ਹੀ ਥੱਕ ਗਈਆਂ, ਬੜਾ ਔਖੀਆਂ ਔਖਾ ਕੂੜਾ ਕੜਾ ਸਫਾਈ ਕੀਤੀ ਉੱਪਰਲੇ ਵਿਹੜੇ ਦੀ। ਤੇ ਆਹ ਵੇਖ ਲਓ ਜੀ, ਮਨਮੀਤ ਦੇ ਪਾਪਾ ਨੇ ਟੇਬਲ ਤੇ ਕੁਰਸੀਆਂ ਵੇਖੋ ਬਣਵਾਈਆਂ ਵਾ, ਪਲਸਤਰ ਨਹੀਂ ਮਰਵਾਇਆ, ਪਲਸਤਰ ਸਗੋਂ ਰਹਿ ਹੀ ਗਿਆ। ਫਿਰ ਮਿਸਤਰੀਆਂ ਦਾ ਕੰਮ ਅਸੀਂ ਨਿਬੇੜਨ ਦੀ ਕੀਤੀ, ਅਸੀਂ ਕਿਹਾ ਫਿਰ ਸਹੀ ਜਦੋਂ ਲਾਵਾਂਗੇ, ਪਲਸਤਰ ਰਹਿ ਗਿਆ। ਬਾਕੀ ਰਖਾ ਰਖੂ ਲਈਆਂ ਬਣਾਈਆਂ ਤੇ ਉਦੋਂ ਜਦੋਂ ਘਰ ਬਣਾਇਆ ਸੀ ਨਾ, ਉਹਨਾਂ ਕੋਲੋਂ ਬਣਵਾਈਆਂ ਤੇ ਰੱਖ ਵੀ ਮਿਸਤਰੀ ਗਏ, ਜਿਨ੍ਹਾਂ ਨੇ ਹੁਣ ਜਾਂਗਲੇ ਜਿਹੇ ਲਾਏ, ਜਾਲੀਆਂ ਜਿਹੀਆਂ, ਉਹ ਰੱਖ ਗਏ ਆ। ਤੇ ਕਮੈਂਟ ਕਰਕੇ ਦੱਸਿਓ ਕਿਵੇਂ ਦਾ ਲੱਗਾ ਤੁਹਾਨੂੰ ਪੇਂਟ, ਤੇ ਉੱਪਰ ਮਤਲਬ ਮਮਟੀ ਦਾ ਪੇਂਟ ਦਾ ਕਲਰ ਤੇ ਮਤਲਬ ਕਿਵੇਂ ਦੀ ਲੱਗਿਆ ਫਿਰ ਘਰ। ਤੇ ਆਪਾਂ ਕਰ ਲਈਏ ਸਾਫ਼ ਸਫਾਈ ਅਤੇ ਫਿਰ ਮਿਲਦੇ ਹਾਂ ਸਫਾਈ ਕਰਕੇ ਤੁਹਾਨੂੰ। ਬਾਕੀ ਥੱਲੇ ਤੁਸੀਂ ਖਲਾਰਾ ਵੇਖ ਸਕਦੇ ਜੇ ਕਿੰਨਾ ਪਿਆ। ਤੇ ਫਿਰ ਗੁਰਸੇਵਕ ਡਿਆ ਸੀ ਗੁਰਸਾਹਿਬ ਨੂੰ ਆਵਾਜ਼ਾਂ ਮਾਰਨ, ਕਹਿੰਦੇ ਸੀ ਚਾਹ ਪੀ ਲਾ ਆਣ ਕੇ, ਕਿਉਂਕਿ ਅਸੀਂ ਚਾਹ ਪੀ ਕੇ ਭਰਾਵਾ ਉੱਪਰ ਆਏ ਹਾਂ, ਚਾਹ ਪੀ ਲਈ ਆ। ਤੇ ਕਹਿਣ ਡੇ ਠੀਕ ਆ। ਤੇ ਬਸ ਆਪਾਂ ਕਰਦੇ ਹਾਂ ਤੇ ਇਹ ਕਰ ਕੁਰ ਕੇ ਉਸ ਤੋਂ ਬਾਅਦ ਕੀਤੀ ਪੇਟੀ ਖਾਲੀ, ਪੇਟੀ ਨੂੰ ਵੀ ਧੁੱਪ ਲਵਾਉਂਗੀ। ਆਵੇ ਪੇਟੀ ਨਾ ਚੁਕਾਈ ਸੀ, ਜੇ ਸਾਈਡ ਤੋਂ ਹੁੰਦੀ ਫਿਰ ਨਹੀਂ ਧੁੱਪ ਲਾਉਣੀ, ਫਿਰ ਬਾਅਦ ਚੋਂ ਲੱਗਦੀ ਰਹਿੰਦੀ ਹੈ ਨਾ, ਕਿਉਂਕਿ ਹੁਣ ਧੁੱਪਾਂ ਵੀ ਇੰਨੀਆਂ ਜ਼ਿਆਦੀਆਂ ਨਹੀਂ ਲੱਗਦੀਆਂ। ਇਸ ਕਰਕੇ ਫਿਰ ਮੈਨੂੰ ਨਾ ਚੁਕਾਈ ਦੇ ਕਰਕੇ ਮੈਂ ਫਿਰ ਮਾੜੀ ਜਿਹੀ ਧੁੱਪ ਲਵਾ ਲੈਂਦੀ ਹਾਂ, ਸਫਾਈ ਜਿਹੀ ਹੋ ਜੂਗੀ ਅਤੇ ਫਿਰ ਇੱਕ ਸਾਈਡ 'ਤੇ ਕਰ ਦਾਂਗੀ ਕੋਰਨਰ 'ਚ ਪੇਟੀ।
ਪਰ ਮੈਂ
ਹੈਲੋ, ਵਿਆਹ ਹਾਏ ਸੁਸਰੀ ਪਈ ਪੇਟੀ 'ਚ। ਵਿਆਹ ਲਾਗੇ ਨੀਗਾ।
ਇੱਥੇ ਨਾਲ ਹੀ ਨਾ ਮੇਰੀ ਆਉਣ ਡਈ ਫਰੈਂਡ ਦਾ ਫੋਨ, ਤੇ ਨਾਲ ਨਾਲ ਮੈਂ ਉਹਦੇ ਨਾਲ ਗੱਲਾਂ ਕਰਨ ਡਈ ਸੀ, ਤੇ ਨਾਲ ਨਾਲ ਮੈਂ ਮਤਲਬ ਬਿਸਤਰੇ ਕੱਢਣ ਡਈ ਸੀ ਪੇਟੀ ਦੇ ਵਿੱਚੋਂ ਬਾਹਰ, ਧੁੱਪ ਲੱਗ ਜੂਗੀ।
ਇਹਦੇ ਕੰਬਲ ਹੈਗੇ ਦੋ ਹੋਰ।
ਤੇ ਉਹ ਮੈਨੂੰ ਕਹਿਣ ਡਈ ਵਿਆਹ ਕੀਤਾ, ਤੇ ਮੈਂ ਵਿਆਹ ਲਾਗੇ ਵੇਖਿਆ ਸੀਗਾ। ਕਹਿੰਦੀ ਠੀਕ ਵਾ। ਤੇ ਬਸ ਆਪਾਂ ਕਰ ਲਈਏ, ਕੱਢ ਲਈਏ ਪੇਟੀ 'ਚ ਬਿਸਤਰੇ, ਬਿਸਤਰੇ ਬਿਸਤਰੇ ਕੱਢ ਕੇ ਤੇ ਉਸ ਤੋਂ ਬਾਅਦ ਹੈ ਨਾ ਤੇ ਵੇਖ ਲਓ ਕੋਠੇ ਦੀ ਸਫਾਈ ਹੋ ਗਈ ਤੇ ਕਿੰਨਾ ਸੋਹਣਾ ਲੱਗਦਾ ਸਫਾਈ ਕੀਤਿਆਂ ਕੋਠਾ ਹੈ ਨਾ।
ਹੈਲੋ।
ਬੜਾ ਹੀ ਖਲਾਰਾ ਪਿਆ ਸੀ ਉੱਪਰ ਬਹੁਤ ਜ਼ਿਆਦਾ।
ਇੱਕ ਮਿੰਟ ਹੋਈ ਇਹਦੇ।
ਤੇ ਇੱਥੇ ਗੁਰਸਾਹਿਬ ਹੋਣੀ ਡਏ ਬਜਰੀ ਵੀ ਸੁੱਟਣ ਥੱਲੇ, ਇਹਨਾਂ ਦੀ ਵੀ ਨਾ ਬਜਰੀ ਸੀ, ਮਤਲਬ ਕਿ ਸਾਡੇ ਕੋਠੇ 'ਤੇ ਪਈ ਸੀ, ਤੇ ਮੈਂ ਕਿਹਾ ਲੈ ਲਓ, ਮਤਲਬ ਸੁੱਟ ਲਓ ਥੱਲੇ ਚਮਕੌਰ।
ਇਹਦੇ ਗਲਾਸ ਜਿਹੜਾ।
ਤੇ ਗੁਰਸਾਹਿਬ ਡਏ ਸੀ, ਦੋਵੇਂ ਭਰਾ ਡਏ ਸੀਗੇ ਬਜਰੀ ਸੁੱਟਣ, ਤੇ ਮੈਂ ਆਪਣੀ ਡਈ ਸੀ ਆਪਣਾ ਵੀ ਕੰਮ ਕਰਨ, ਪੇਟੀ ਪੁੱਟੀ ਦਾ ਖਲਾਰਾ ਖਲਾਰਾ ਕੱਢਣ ਡਈ ਸੀ ਮੈਂ, ਖਲਾਰਾ ਹੈ ਹੀ ਬੜਾ ਸੀਗਾ।
ਹੂੰ।
ਤੇ ਫਿਰ ਚਲੋ ਜਿੰਨੀ ਕੁ ਧੁੱਪ ਲੱਗੀ ਲੱਗ ਗਈ ਹੈ ਨਾ, ਮਾੜੀ ਮੋਟੀ ਜਿਹੀ ਸਫਾਈ ਕਰਕੇ ਤੇ ਨਾਲ ਦੀ ਨਾਲ ਹੀ ਬੈੱਡ ਪੇਟੀ ਨੂੰ ਧੁੱਪ ਲੱਗ ਗਈ, ਪੇਟੀ ਵੀ ਕੱਢ ਦੂੰਗੀ ਬਾਹਰ।
ਕਿਹਦਾ? ਕੋਕੋ ਪੈਸੇ ਲੈਣੇ ਆ?
ਪਹਿਲਾਂ ਬਿਸਤਰੇ ਕੱਢ ਲਾਂ, ਫਿਰ ਕਿ ਪੇਟੀ ਕੱਢਾਂਗੇ ਧੁੱਪੇ, ਕਿਉਂਕਿ ਪਹਿਲਾਂ ਮੈਂ ਕੱਢ ਕੁੱਢ ਕੇ ਨਾ ਕੰਧਾਂ ਕੁੰਧਾਂ ਝਾੜ ਲਈਆਂ ਸੀ, ਤੇ ਆ ਵੀ ਮੰਜਾ ਕੱਢ ਲੂੰਗੀ ਬਾਹਰ ਮੰਜਿਆਂ 'ਤੇ ਖਿਲਾਰ ਕੇ, ਤੇ ਫਿਰ ਬਾਕੀ ਕੰਧਾਂ 'ਤੇ ਪਾ ਦੂੰਗੀ ਬਿਸਤਰੇ ਸਿੰਗਲ ਸਿੰਗਲ ਕਰਕੇ ਹੈ ਨਾ, ਵੀ ਛੇਤੀ ਸੁੱਕ ਜਾਣਗੇ ਚੱਲ।
ਦੇ ਦੂ, ਕੋਈ ਨਹੀਂ।
ਤੇ ਖਲਾਰਾ ਹੈ ਹੀ ਬੜਾ ਹੁਣ ਹੌਲੀ ਹੌਲੀ। ਤੇ ਇੱਕ ਨਾ ਪੇਟੀ ਦੇ ਨਾਲ ਮਿਸਤਰੀਆਂ ਨੇ ਸਟੈਂਡ ਤੋੜਤਾ ਵਾ, ਵਿਚਕਾਰ ਜਿਹੜੀਆਂ ਸਪੋਰਟਾਂ ਹੁੰਦੀਆਂ ਤੋੜਤੀਆਂ ਵਾ, ਕਿਉਂਕਿ ਉਹਨਾਂ ਨੇ ਧੋਂਦੇ ਧਾਂਦੇ ਰਹੇ ਜਦੋਂ ਪੇਂਟ ਕੀਤਾ ਵਾ, ਤੇ ਉਹਦੇ ਧੋਣ ਕਰਕੇ ਪੇਟੀ ਦਾ ਸਟੈਂਡ ਜਿਹੜਾ ਟੁੱਟ ਗਿਆ ਵਾ।
ਦੋ ਮਿੰਟ ਬਣ ਗਏ ਨਾ।
ਤੇ ਹੁਣ ਚਲੋ ਰੱਖ ਲਏ ਆ ਤੇ ਫਿਰ ਲੱਗ ਜੂਗੀ। ਤੇ ਇੱਥੇ ਆਪਾਂ ਬਿਸਤਰਿਆਂ ਨੂੰ ਪਾਤਾ ਧੁੱਪੇ ਸਾਰਿਆਂ ਨੂੰ।
ਹੂੰ।
ਲਓ ਜੀ, ਇੱਥੇ ਆਪਾਂ ਬਿਸਤਰੇ ਖਿਲਾਰਤੇ ਸਾਰੇ, ਪਾਤੇ ਸੁੱਕਣੇ। ਪੇਟੀ ਆਪਾਂ ਖੋਲ੍ਹਤੀ, ਪੇਟੀ ਵੀ ਸਾਫ਼ ਕਰਨੀ ਤੇ ਬਿਸਤਰੇ ਆਪਾਂ ਖਿਲਾਰਤੇ ਆ। ਪੇਟੀ ਮੈਂ ਬਾਅਦ 'ਚ ਸਾਫ਼ ਕਰਦੀ ਹਾਂ, ਪਹਿਲਾਂ ਮੈਂ ਇਹਨਾਂ ਨੂੰ ਜਾਣਾ ਰੋਟੀ ਬਣਾ ਕੇ ਦੇ ਦਾਂ। ਬਜਰੀ ਚੁੱਕਦੇ ਗਏ, ਥੋੜ੍ਹੀ ਜਿਹੀ ਚੁੱਕੀ ਹੈ ਨਾ, ਬਾਕੀ ਹੁਣ ਮੈਂ ਥੱਲੇ ਜਾ ਕੇ ਕਰਾਂ ਕੰਮ।